ਮੁੱਖ ਮੰਤਰੀ ਸਾਹਿਬ ਐਨ ਮੌਕੇ ਤੇ ਆ ਕੇ, ਇੱਕ ਦਿਨ ਪਹਿਲਾਂ ਇਹ ਮੈਸੇਜ ਮਿਲ ਜਾਂਦਾ ਕਿ ਮੁੱਖ ਮੰਤਰੀ ਸਾਹਿਬ ਕਿਸੇ ਹੋਰ ਸਟੇਟ ਦੇ ਦੌਰੇ ਤੇ ਗਏ ਹੋਏ ਨੇ, ਮੁੱਖ ਮੰਤਰੀ ਸਾਹਿਬ ਕਿਸੇ ਹੋਰ ਜਗ੍ਹਾ ਤੇ ਗਏ ਹੋਏ ਨੇ।
ਬਰਬਾਦ ਹੋ ਬਰਬਾਦ, ਸਿੱਖਿਆ ਮੰਤਰੀ ਹਾਏ ਹਾਏ।
ਇਹਨਾਂ ਦੇ ਲਾਰਿਆਂ ਤੋਂ ਤੰਗ ਹੋ ਕੇ ਅਸੀਂ ਪੂਰੇ ਪੰਜਾਬ ਦੇ ਵਿੱਚ ਮੁੱਖ ਮੰਤਰੀ ਭਾਲ ਯਾਤਰਾ ਸ਼ੁਰੂ ਕੀਤੀ ਏ।
ਇਹਨਾਂ ਦੇ ਉੱਤੇ ਕਿਸੇ ਵੀ ਤਰ੍ਹਾਂ ਦੇ ਸੀਐਸਆਰ ਰੂਲ ਲਾਗੂ ਨਹੀਂ ਹੈ। ਕਿੰਨੀਆਂ ਨਿਕੰਮੀਆਂ ਸਰਕਾਰਾਂ ਨੇ।
ਜੇ ਤੁਹਾਨੂੰ ਮੁੱਖ ਮੰਤਰੀ ਕਿਤੇ ਮਿਲਦਾ ਤਾਂ ਕਿਰਪਾ ਕਰਕੇ ਸਾਨੂੰ ਮਿਲਾਉਣ ਦੀ ਖੇਚਲ ਕੀਤੀ ਜਾਵੇ ਤੇ ਬਣਦਾ ਇਨਾਮ ਵੀ ਅਸੀਂ ਉਹਨਾਂ ਨੂੰ ਦਿਆਂਗੇ ਜਿਹੜਾ ਮੁੱਖ ਮੰਤਰੀ ਨੂੰ ਲੱਭ ਕੇ ਲਿਆਏਗਾ। ਸਾਨੂੰ ਤਕਰੀਬਨ ਪੰਜ ਛੇ ਮੀਟਿੰਗਾਂ ਤਾਂ ਮੁੱਖ ਮੰਤਰੀ ਸਾਹਿਬ ਨਾਲ ਹੀ ਸਾਡੀਆਂ ਰੱਦ ਹੋ ਚੁੱਕੀਆਂ ਨੇ ਪਿਛਲੇ ਦਿਨੀ।
ਸਾਰੇ ਕਰਮਚਾਰੀਆਂ, ਪੰਜਾਬ ਦੇ ਸਾਰੇ ਕਰਮਚਾਰੀਆਂ ਨੂੰ ਛੇਵਾਂ ਪੇ ਕਮਿਸ਼ਨ ਲਾਗੂ ਹੋ ਗਿਆ। ਸਿੱਖਿਆ ਮੰਤਰੀ ਹਾਏ ਹਾਏ, ਹਾਏ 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 ਹਾਏ। ਵਿੱਤ ਮੰਤਰੀ ਹਾਏ ਹਾਏ, ਹਾਏ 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 ਹਾਏ। ਸਾਡਾ ਏਕਾ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਦੇ ਨਾਲ ਮੀਟਿੰਗ ਕਰਵਾਉਂਦਾ ਹੈ।
ਪਟਿਆਲਾ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਦੀ ਭਾਲ ਚੱਲ ਰਹੀ ਹੈ ਤੇ ਇਹ ਭਾਲ ਕੰਪਿਊਟਰ ਯੂਨੀਅਨ ਦੇ ਅਧਿਆਪਕ ਕਰ ਰਹੇ ਨੇ। ਇਹ ਤਸਵੀਰ ਤੁਸੀਂ ਦੇਖ ਰਹੇ ਹੋ ਜਿੱਥੇ ਕਿਹਾ ਜਾ ਰਿਹਾ ਹੈ ਕਿ ਮੁੱਖ ਮੰਤਰੀ ਦੇ ਵੱਲੋਂ ਬਾਰ-ਬਾਰ ਮੀਟਿੰਗ ਦਿੱਤੀ ਜਾਂਦੀ ਹੈ, ਲੇਕਿਨ ਮੀਟਿੰਗ ਦੇ ਵਿੱਚ ਮੁੱਖ ਮੰਤਰੀ ਨਹੀਂ ਪਹੁੰਚਦੇ ਔਰ ਮੁੱਖ ਮੰਤਰੀ ਦੀ ਭਾਲ ਯਾਤਰਾ ਜਿਹੜੀ ਉਹ ਕੱਢੀ ਜਾ ਰਹੀ ਹੈਗੀ ਹੈ। ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਸਾਨੂੰ ਤੇ ਮੁੱਖ ਮੰਤਰੀ ਮਿਲਦੇ ਨਹੀਂ, ਜੇ ਤੁਹਾਨੂੰ ਮਿਲਦੇ ਆ ਤੁਸੀਂ ਸਾਨੂੰ ਮੁੱਖ ਮੰਤਰੀ ਨੂੰ ਮਿਲਾ ਦਿਓ ਤੇ ਸਾਡੀਆਂ ਮੰਗਾਂ ਜਿਹੜੀਆਂ ਨੇ ਉਹ ਪੂਰੀਆਂ ਕਰਾ ਦਿਓ, ਸਾਡੀਆਂ ਜਿਹੜੀਆਂ ਨੇ ਵਾਜਬ ਮੰਗਾਂ ਨੇਗੀਆਂ। ਔਰ ਇਹ ਭਾਲ ਯਾਤਰਾ ਜਿਹੜੀ ਉਹ ਪਟਿਆਲਾ ਦੇ ਵਿੱਚ ਕੱਢੀ ਜਾ ਰਹੀ ਹੈਗੀ ਹੈ ਕਾਲੀਆਂ ਝੰਡੀ ਲੈ ਕੇ। ਔਰ ਇਹ ਕੋਈ ਆਮ ਲੋਕ ਨਹੀਂ, ਇਹ ਅਧਿਆਪਕ ਨੇ ਜਿਹੜੇ ਇੱਕ ਸਿੱਖਿਅਕ ਹੋਣ ਦੇ ਕਾਰਨ ਬੱਚਿਆਂ ਦਾ ਭਵਿੱਖ ਬਣਾਉਂਦੇ ਨੇ। ਔਰ ਅੱਜ ਦੇ ਦੌਰ ਦੇ ਵਿੱਚ ਕੰਪਿਊਟਰ ਅਧਿਆਪਕਾਂ ਨੂੰ ਇਸ ਤਰੀਕੇ ਨਾਲ ਪ੍ਰਦਰਸ਼ਨ ਕਰਨਾ ਇੱਕ ਵੱਡਾ ਸਵਾਲ ਹੈ, ਕਿਉਂਕਿ ਅੱਜ ਆਧੁਨਿਕ ਦੌਰ ਦੇ ਵਿੱਚ ਜਿਹੜੀ ਉਹ ਟੈਕਨੀਕਲ ਤੌਰ ਦੇ ਵਿੱਚ ਪੜ੍ਹਾਈ ਹੁੰਦੀ ਹੈ, ਕੰਪਿਊਟਰ ਦੀ ਪੜ੍ਹਾਈ ਹੁੰਦੀ ਹੈ ਔਰ ਕੰਪਿਊਟਰ ਦੀ ਪੜ੍ਹਾਈ ਅੱਜ ਦੇ ਦੌਰ ਦੇ ਵਿੱਚ ਸਭ ਤੋਂ ਇੰਪੋਰਟੈਂਟ ਪੜ੍ਹਾਈ ਮੰਨੀ ਜਾਂਦੀ ਹੈ। ਲੇਕਿਨ ਅੱਜ ਇਹ ਕੰਪਿਊਟਰ ਅਧਿਆਪਕ ਯੂਨੀਅਨ ਪੰਜਾਬ ਇਹ ਕਰਨ ਦੇ ਵਿੱਚ ਕਿਉਂ ਮਜਬੂਰ ਹੈ? ਇਹ ਸਵਾਲਾਂ ਦੇ ਜਵਾਬ ਇਹਨਾਂ ਤੋਂ ਹੀ ਲੈਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਉਂ ਇਸ ਤਰੀਕੇ ਦਾ ਪ੍ਰਦਰਸ਼ਨ ਕੀਤਾ ਜਾ ਰਿਹਾ।
ਮੁੱਖ ਮੰਤਰੀ ਮੁਰਦਾਬਾਦ।
ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਨੇ ਮੇਰੇ ਘਰ ਆਓ, ਮੈਂ ਮਿਲਣ ਨੂੰ ਤਿਆਰ ਹਾਂ, ਮਿਲਦਾ ਹਾਂ। ਤੁਸੀਂ ਅੱਜ ਭਾਲ ਕਰ ਰਹੇ ਹੋ ਮੁੱਖ ਮੰਤਰੀ ਦੀ?
ਅਸੀਂ ਜੀ ਕੰਪਿਊਟਰ ਅਧਿਆਪਕ ਸਾਲ ਦੋ ਹਜ਼ਾਰ ਪੰਜ ਦੇ ਵਿੱਚ ਸਰਕਾਰ ਨੇ ਸਾਨੂੰ ਕੰਟਰੈਕਟ ਬੇਸ ਤੇ ਭਰਤੀ ਕੀਤਾ ਸੀ। ਉਦੋਂ ਬਾਅਦ ਦੋ ਹਜ਼ਾਰ ਗਿਆਰਾਂ ਦੇ ਵਿੱਚ ਪੰਜਾਬ ਰਾਜਪਾਲ ਦੇ ਨੋਟੀਫਿਕੇਸ਼ਨ ਦੇ ਨਾਲ ਸਾਨੂੰ ਰੈਗੂਲਰ ਕੀਤਾ ਗਿਆ। ਰੈਗੂਲਰ ਕਰਨ ਵੇਲੇ ਇਹਨਾਂ ਨੇ ਸਾਨੂੰ ਇੱਕ ਸੁਸਾਇਟੀ ਸ਼ਬਦ ਪਾਤਾ ਕਿ ਸੁਸਾਇਟੀ ਦੇ ਵਿੱਚ ਰੈਗੂਲਰ ਕੀਤਾ ਤੁਹਾਨੂੰ। ਉਹ ਸਾਨੂੰ ਕੁੰਡੀ ਬਾਅਦ ਦੇ ਵਿੱਚ ਪਤਾ ਲੱਗੀ। ਬਾਅਦ ਦੇ ਵਿੱਚ ਸਾਨੂੰ ਸਮੇਂ-ਸਮੇਂ ਤੇ ਸਾਰੇ ਲਾਭ ਮਿਲਦੇ ਰਹੇ ਨੇ, ਸਾਨੂੰ ਇਨਕਰੀਮੈਂਟ ਲੱਗਦਾ ਰਿਹਾ, ਡੀਏ ਮਿਲਦਾ ਰਿਹਾ, ਪੰਜਵਾਂ ਪੇ ਕਮਿਸ਼ਨ ਵੀ ਸਾਡੇ ਤੇ ਲੱਗਾ। ਹੁਣ ਜਿਹੜੀ ਇਹ ਸਰਕਾਰ ਆਈ ਏ, ਇਹ ਸਰਕਾਰ ਨੇ ਸਾਨੂੰ ਚੋਣਾਂ ਵੇਲੇ ਵਾਅਦਾ ਕੀਤਾ ਸੀ ਕਿ ਜਿਹੜਾ ਸੁਸਾਇਟੀ ਸ਼ਬਦ ਹੈ ਉਹ ਖਤਮ ਕਰਕੇ ਤੁਹਾਨੂੰ ਸਿੱਖਿਆ ਵਿਭਾਗ ਦੇ ਵਿੱਚ ਮਰਜ ਕੀਤਾ ਜਾਏਗਾ। ਜਦੋਂ ਸਾਡੀ ਸਰਕਾਰ ਬਣੀ, ਆਉਂਦੇ ਦੋ ਤਿੰਨ ਮਹੀਨਿਆਂ ਦੇ ਵਿੱਚ ਤੁਹਾਨੂੰ ਸਿੱਖਿਆ ਵਿਭਾਗ 'ਚ ਮਰਜ ਕਰ ਦਿੱਤਾ ਜਾਏਗਾ। ਪਰ ਦੇਖੋ, ਦੋ ਸਾਲ ਹੋ ਗਏ, ਸਾਡੀ ਇਹਨਾਂ ਦੀ ਬਣਾਈ ਸਬ ਕਮੇਟੀ ਨਾਲ ਚਾਲੀ ਦੇ ਕਰੀਬ ਮੀਟਿੰਗਾਂ ਹੋ ਚੁੱਕੀਆਂ ਨੇ, ਜਿੱਥੇ ਇਹੀ ਲਾਰੇ ਹੀ ਮਿਲਦੇ ਨੇ ਕਿ ਤੁਹਾਡਾ ਮਸਲਾ ਹੱਲ ਹੋ ਰਿਹਾ ਹੈ, ਅਸੀਂ ਉੱਤੇ ਕਾਰਵਾਈ ਕਰ ਰਹੇ ਹਾਂ। ਹੁਣ ਵੀ ਸਾਡੀ ਕੱਲ ਮੀਟਿੰਗ ਹੋ ਕੇ ਹਟੀ ਸਬ ਕਮੇਟੀ ਨਾਲ, ਉਹਨਾਂ ਨੇ ਇਹੀ ਕਿਹਾ ਕਿ ਤੁਹਾਡਾ ਇਕੱਤੀ ਜਨਵਰੀ ਤੱਕ ਅਸੀਂ ਅਫਸਰਾਂ ਨੂੰ ਆਰਡਰ ਕਰਤੇ ਨੇ ਵੀ ਤੁਹਾਡਾ ਮਸਲਾ ਹੱਲ ਛੇਤੀ ਕਰ ਦਾਂਗੇ। ਪਰ ਇਹ ਮੀਟਿੰਗਾਂ ਸਾਡੀਆਂ ਚਾਲੀ ਤੋਂ ਵੀ ਉੱਪਰ ਜਾ ਚੁੱਕੀਆਂ ਨੇ। ਮੁੱਖ ਮੰਤਰੀ ਨਾਲ ਸਾਡਾ ਕਈ ਵਾਰ ਮੀਟਿੰਗਾਂ ਦਾ ਸਮਾਂ ਤੈਅ ਹੋਇਆ, ਜਿਹਦੇ ਵਿੱਚ ਮੁੱਖ ਮੰਤਰੀ ਸਾਹਿਬ ਐਨ ਮੌਕੇ ਤੇ ਆ ਕੇ ਇੱਕ ਦਿਨ ਪਹਿਲਾਂ ਇਹ ਮੈਸੇਜ ਮਿਲ ਜਾਂਦਾ ਕਿ ਮੁੱਖ ਮੰਤਰੀ ਸਾਹਿਬ ਕਿਸੇ ਹੋਰ ਸਟੇਟ ਦੇ ਦੌਰੇ ਤੇ ਗਏ ਹੋਏ ਨੇ, ਮੁੱਖ ਮੰਤਰੀ ਸਾਹਿਬ ਕਿਸੇ ਹੋਰ ਜਗ੍ਹਾ ਤੇ ਗਏ ਹੋਏ ਨੇ। ਤਾਂ ਇਸ ਕਰਕੇ ਅਸੀਂ ਇਹਨਾਂ ਦੇ ਲਾਰਿਆਂ ਤੋਂ ਤੰਗ ਹੋ ਕੇ ਅਸੀਂ ਪੂਰੇ ਪੰਜਾਬ ਦੇ ਵਿੱਚ ਮੁੱਖ ਮੰਤਰੀ ਭਾਲ ਯਾਤਰਾ ਸ਼ੁਰੂ ਕੀਤੀ ਏ। ਇਹਦਾ ਪ੍ਰੋਟੈਸਟ ਪੂਰੇ ਪੰਜਾਬ ਦੇ ਵਿੱਚ ਚੱਲ ਰਿਹਾ। ਸਾਡੇ ਕਈ ਜ਼ਿਲ੍ਹੇ ਇਹ ਕਰ ਚੁੱਕੇ ਨੇ ਇਹ ਪ੍ਰੋਟੈਸਟ ਤੇ ਕੁਛ ਕਈਆਂ ਦੇ ਵਿੱਚ ਅੱਜ ਵੀ ਜਾਰੀ ਏ, ਜਿਹਦੇ ਤਹਿਤ ਅਸੀਂ ਅੱਜ ਪਟਿਆਲੇ ਜ਼ਿਲ੍ਹੇ ਦੇ ਵਿੱਚ ਮੁੱਖ ਮੰਤਰੀ ਨੂੰ ਭਾਲਣ ਲਈ ਸ਼ਹਿਰ ਦੀਆਂ ਗਲੀਆਂ ਦੇ ਵਿੱਚ ਕੱਲੇ-ਕੱਲੇ ਨਿਵਾਸੀ ਕੋਲ ਜਾ ਰਹੇ ਹਾਂ ਤੇ ਉਹਨਾਂ ਨੂੰ ਬੇਨਤੀ ਕਰ ਰਹੇ ਹਾਂ ਕਿ ਜੇ ਤੁਹਾਨੂੰ ਮੁੱਖ ਮੰਤਰੀ ਕਿਤੇ ਮਿਲਦਾ ਤਾਂ ਕਿਰਪਾ ਕਰਕੇ ਸਾਨੂੰ ਮਿਲਾਉਣ ਦੀ ਖੇਚਲ ਕੀਤੀ ਜਾਵੇ ਤੇ ਬਣਦਾ ਇਨਾਮ ਵੀ ਅਸੀਂ ਉਹਨਾਂ ਨੂੰ ਦਿਆਂਗੇ ਜਿਹੜਾ ਮੁੱਖ ਮੰਤਰੀ ਨੂੰ ਲੱਭ ਕੇ ਲਿਆਏਗਾ। ਕਿਉਂਕਿ
ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਸੀ ਕਿ ਮੈਂ ਘਰ ਹੈਗਾ, ਜਦੋਂ ਮਰਜ਼ੀ ਆਓ, ਦਫ਼ਤਰ ਆਓ, ਮੇਰੇ ਘਰ ਆਓ। ਅਧਿਆਪਕਾਂ ਨੂੰ ਸੜਕਾਂ ਤੇ ਟੈਂਕੀਆਂ ਤੇ ਚੜ੍ਹਨ ਦੀ ਲੋੜ ਨਹੀਂ, ਅਧਿਆਪਕ ਕਲਾਸਾਂ ਦੇ ਵਿੱਚ ਚੰਗੇ ਲੱਗਦੇ ਨੇਗੇ। ਜਦੋਂ ਵੀ ਆਉਣਾ, ਮੀਟਿੰਗ ਕਰਨੀ, ਅਧਿਆਪਕਾਂ ਨੂੰ ਇਹੋ ਜਿਹੇ ਧਰਨੇ ਪ੍ਰਦਰਸ਼ਨ ਕਰਨ ਦੀ ਲੋੜ ਨਹੀਂ ਹੈਗੀ, ਸਾਡੇ ਕੋਲ ਡਾਇਰੈਕਟ ਆਓ।
ਤੁਹਾਨੂੰ ਕੀ ਲੱਗਦਾ ਕਿ ਜਿਹੜੇ ਇੰਨੇ ਲੋਕ ਟੈਂਕੀਆਂ ਤੇ ਚੜ੍ਹੇ ਬੈਠੇ ਨੇ, ਉਹ ਜੇ ਮੀਟਿੰਗਾਂ ਕਰਕੇ ਚੜ੍ਹੇ ਹੋਏ ਨੇ? ਅਸੀਂ ਸਾਨੂੰ ਤਕਰੀਬਨ ਪੰਜ ਛੇ ਮੀਟਿੰਗਾਂ ਤਾਂ ਮੁੱਖ ਮੰਤਰੀ ਸਾਹਿਬ ਨਾਲ ਹੀ ਸਾਡੀਆਂ ਰੱਦ ਹੋ ਚੁੱਕੀਆਂ ਨੇ ਪਿਛਲੇ ਦਿਨੀ। ਜਦੋਂ ਅਸੀਂ ਰੈਲੀ ਕਰਦੇ ਹਾਂ, ਭਰਵੀਂ ਗਿਣਤੀ ਦੇ ਵਿੱਚ ਸੰਗਰੂਰ ਜਾਂਦੇ ਹਾਂ, ਚੰਡੀਗੜ੍ਹ ਜਾਂਦੇ ਹਾਂ, ਵੱਖ-ਵੱਖ ਇੰਨੀ ਠੰਡ ਦੇ ਵਿੱਚ ਸਾਡੇ ਸਾਥੀ ਅਸੀਂ ਲਗਾਤਾਰ ਰੈਲੀਆਂ ਕਰ ਰਹੇ ਹਾਂ ਤੇ ਸਾਨੂੰ ਉੱਥੇ ਜਾ ਕੇ ਲਾਰਾ ਕੀ ਮਿਲਦਾ ਕਿ ਤੁਸੀਂ ਰੈਲੀ ਨਾ ਕਰੋ, ਤੁਸੀਂ ਇਹਨਾਂ ਦਾ ਵਿਰੋਧ ਨਾ ਕਰੋ, ਅਸੀਂ ਤੁਹਾਨੂੰ ਮੀਟਿੰਗ ਦੇ ਦਿੰਦੇ ਹਾਂ। ਤੇ ਜਦੋਂ ਅਸੀਂ ਮੀਟਿੰਗ ਕਰਨ ਲਈ ਪਹੁੰਚਦੇ ਹਾਂ ਤੇ ਉੱਥੇ ਜਾ ਕੇ ਪਤਾ ਲੱਗਦਾ ਕਿ ਮੁੱਖ ਮੰਤਰੀ ਦੇ ਸਾਹਿਬ ਦੇ ਓਐਸਡੀ ਮੀਟਿੰਗ ਕਰਨਗੇ, ਮੁੱਖ ਮੰਤਰੀ ਸਾਹਿਬ ਦੂਸਰੀ ਸਟੇਟ 'ਚ ਗਏ ਹੋਏ ਨੇ। ਤਾਂ ਇਹ ਲਾਰੇ ਲੱਪਿਆਂ ਤੋਂ ਹੀ ਅਸੀਂ ਤੰਗ ਕਰਕੇ ਅੱਜ ਸੜਕਾਂ ਤੇ ਆਏ ਹਾਂ।
ਪੰਜਾਬ ਨੂੰ ਛੱਡ ਕੇ ਮੁੱਖ ਮੰਤਰੀ ਬਾਹਰਲੇ ਸੂਬਿਆਂ ਦੇ ਵਿੱਚ ਜ਼ਿਆਦਾ ਜਾ ਰਹੇ ਨੇ।
ਮੁੱਖ ਮੰਤਰੀ ਸਾਹਿਬ ਦਾ ਪੂਰਾ ਜ਼ੋਰ ਹੀ ਦੂਸਰੇ ਸੂਬਿਆਂ ਤੇ ਲੱਗਾ ਹੋਇਆ, ਪੰਜਾਬ ਨੂੰ ਤਾਂ ਭੁੱਲ ਚੁੱਕੇ ਨੇ, ਪੰਜਾਬ ਦੇ ਲੋਕਾਂ ਨੂੰ ਭੁੱਲ ਚੁੱਕੇ ਨੇ। ਇਹੀ ਅਸੀਂ ਪੰਜਾਬੀਆਂ ਨੂੰ ਅਪੀਲ ਕਰਨੇ ਆ ਕਿ ਮੁੱਖ ਮੰਤਰੀ ਸਾਹਿਬ ਦਾ ਧਿਆਨ ਪੰਜਾਬ ਵੱਲ ਦਵਾਓ, ਕਿਉਂਕਿ ਜੇ ਪੰਜਾਬ ਵੱਲ ਧਿਆਨ ਹੁੰਦਾ ਤਾਂ ਜਿਹੜੇ ਵਾਅਦੇ ਕਰਕੇ ਸਰਕਾਰ ਸੱਤਾ ਦੇ ਵਿੱਚ ਆਈ ਏ ਕਿ ਅਸੀਂ ਕਰਜ਼ਾ ਸਾਰਾ ਖਤਮ ਕਰ ਦਾਂਗੇ ਪੰਜਾਬ ਸਿਰ ਜੋ ਚੜ੍ਹਿਆ, ਤਾਂ ਉਹ ਕਰਜ਼ਾ ਖਤਮ ਹੋਣ ਦੀ ਬਜਾਏ ਹੋਰ ਵੱਧ ਰਿਹਾ। ਪਿਛਲੇ ਦਿਨੀ ਸੱਤਰ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਸਰਕਾਰ ਲੈ ਚੁੱਕੀ ਜਦੋਂ ਦੀ ਸਰਕਾਰ ਬਣੀ ਏ। ਤਾਂ ਜਿਹੜੀ ਸਰਕਾਰ ਵਾਅਦਾ ਕਰਕੇ ਆਈ ਸੀ ਕਿ ਅਸੀਂ ਕਰਜ਼ਾ ਮਾ ਖਤਮ ਕਰ ਦਾਂਗੇ, ਪੰਜਾਬ ਸਿਰ ਕਰਜ਼ੇ ਦੀ ਭਾ ਭਾਰ ਹੌਲਾ ਕਰਾਂਗੇ, ਤੇ ਉਹ ਕਰਜ਼ਾ ਵਧਾ ਰਹੀ ਏ। ਤਾਂ ਇੱਥੋਂ ਹੀ ਪਤਾ ਲੱਗਦਾ ਕਿ ਮੁੱਖ ਮੰਤਰੀ ਸਾਹਿਬ ਦਾ ਪੰਜਾਬ ਵੱਲ ਕਿੰਨਾ ਕੁ ਧਿਆਨ ਏ। ਇਹ ਗੱਲਾਂ ਆਪਾਂ ਨੂੰ ਸਾਰੀਆਂ ਪਤਾ ਲੱਗ ਰਹੀਆਂ ਨੇ। ਕੋਈ ਟੈਂਕੀ ਤੇ ਚੜ੍ਹ ਰਿਹਾ, ਪਿਛਲੇ ਦਿਨੀ ਆ ਪ੍ਰੋਫੈਸਰਾਂ ਦੇ ਵਿੱਚੋਂ ਇੱਕ ਪ੍ਰੋਫੈਸਰ ਨੇ ਆਤਮ ਹੱਤਿਆ ਕਰ ਲਈ, ਉਹਨਾਂ ਦਾ ਮੁੱਦਾ ਵੀ ਅਜੇ ਲਟਕ ਰਿਹਾ। ਮਤਲਬ ਸਾਰਿਆਂ ਨਾਲ ਐਨ ਐਨ ਐਫ ਕਿਊ ਐਸ ਵਾਲੇ ਜਿਹੜੇ ਟੀਚਰ ਨੇ ਉਹ ਵੀ ਧਰਨਿਆਂ ਤੇ ਨੇ, ਜਿਹੜੇ ਆਦਰਸ਼ ਸਕੂਲਾਂ ਵਾਲੇ ਨੇ ਉਹ ਵੀ ਧਰਨਿਆਂ ਤੇ ਨੇ, ਤੇ ਸਰਕਾਰ ਵਾਅਦੇ ਕਰ ਰਹੀ, ਦਾਅਵੇ ਕਰ ਰਹੀ ਹੈ ਕਿ ਅਸੀਂ ਸਾਰੇ ਮੁਲਾਜ਼ਮ ਖੁਸ਼ ਨੇ।
ਸਮਾਰਟ ਸਕੂਲ ਕਿਵੇਂ ਹੋਊਗਾ ਜੇ ਅਧਿਆਪਕ ਟੈਂਕੀਆਂ ਤੇ ਨੇ, ਸੜਕਾਂ ਤੇ ਨੇ, ਧਰਨਿਆਂ ਤੇ ਨੇ, ਤੇ ਸਮਾਰਟ ਸਕੂਲ ਕਿਵੇਂ ਹੋਊਗਾ ਜੀ? ਜਿਸ ਤਰੀਕੇ ਦੇ ਨਾਲ ਮੁੱਖ ਮੰਤਰੀ ਪੰਜਾਬ ਕਹਿੰਦੇ ਨੇ ਕਿ ਪੰਜਾਬ ਦੇ ਸਕੂਲ ਬਹੁਤ ਬਿਹਤਰ ਹੋ ਚੁੱਕੇ ਨੇ, ਆਧੁਨਿਕ ਤੌਰ ਦੇ ਵਿੱਚ ਆ ਚੁੱਕੇ ਨੇਗੇ, ਟੈਕਨੀਕਲ ਤੌਰ ਦੇ ਉੱਪਰ ਉੱਪਰ ਆ ਚੁੱਕੇ ਨੇਗੇ, ਉਹ ਕਿਵੇਂ ਹੋਣਗੇ?
ਸਮਾਰਟ ਸਕੂਲ ਸਿਰਫ ਕਲੀਆਂ ਮਾਰ ਕੇ ਜਾਂ ਰੰਗ ਕਰਕੇ ਸਮਾਰਟ ਸਕੂਲ ਨਹੀਂ ਬਣਦੇ। ਸਮਾਰਟ ਸਕੂਲ ਵਾਸਤੇ ਜਿਹੜਾ ਟੀਚਰ ਹੈ, ਟੀਚਰ ਦਾ ਮਨੋਬਲ ਉੱਚਾ ਕਰਨਾ ਪਏਗਾ। ਸਮਾਰਟ ਸਕੂਲ ਇਦਾਂ ਨਹੀਂ ਬਣ ਜਾਣੇ ਕਿ ਅਸੀਂ ਰੰਗ ਮਾਰ ਤੇ ਬਿਲਡਿੰਗਾਂ ਤਿਆਰ, ਪੁਰਾਣੀਆਂ ਬਿਲਡਿੰਗਾਂ ਉਹਨਾਂ ਨੂੰ ਰਿਪੇਅਰ ਕਰਾ ਲਿਆ ਤੇ ਰੰਗ ਰੋਗਨ ਵਧੀਆ ਕਰ ਲਏ ਨੇ, ਉਹਦੇ ਨਾਲ ਸਮਾਰਟ ਸਕੂਲ ਨਹੀਂ ਬਣਨਗੇ। ਸਮਾਰਟ ਸਕੂਲ ਵਾਸਤੇ ਟੀਚਰਾਂ ਨੂੰ ਮੋਟੀਵੇਸ਼ਨ ਕਰਨੀ ਪੈਗੀ, ਜਿਹੜੇ ਟੀਚਰਾਂ ਦੇ ਦੁੱਖ ਤਕਲੀਫਾਂ ਨੇ ਉਹ ਸੁਣਨੀਆਂ ਪੈਣਗੀਆਂ। ਜੇ ਟੀਚਰ ਸਮਾਜ ਦੇ ਵਿੱਚ ਟੀਚਰ ਸੈਟੀਸਫਾਈਡ ਹੋਏਗਾ ਤਾਂ ਹੀ ਸਾਡਾ ਜਿਹੜਾ ਅਗਲੇ ਪੀੜ੍ਹੀ ਏ, ਉਹ ਨੌਜਵਾਨ ਪੀੜ੍ਹੀ ਸਾਡੀ ਪੜ੍ਹ ਲਿਖ ਕੇ ਕਾਮਯਾਬ ਹੋਏਗੀ। ਹੁਣ ਤੁਸੀਂ ਦੇਖ ਰਹੇ ਹੋ ਜਿਹੜੇ ਪੰਜਾਬ ਦੇ ਨੌਜਵਾਨ ਨੇ ਸਾਰੇ ਪਲੱਸ ਟੂ ਕਰਕੇ ਬਾਹਰ ਜਾ ਰਹੇ ਨੇ ਬਾਹਰਲੇ ਦੇਸ਼ਾਂ ਦੇ ਵਿੱਚ। ਇੱਥੇ ਨੌਜਵਾਨ ਕਿਹੜਾ ਰਹਿ ਗਿਆ? ਸਿਰਫ ਇਹਨਾਂ ਦੀਆਂ ਗਲਤ ਨੀਤੀਆਂ ਦੇ ਕਾਰਨ, ਕਿਉਂਕਿ ਇਹਨਾਂ ਕੋਲ ਕੋਈ ਪਾਲਿਸੀ ਨਹੀਂ ਹੈ ਬੱਚਿਆਂ ਨੂੰ ਦੇਣ ਵਾਸਤੇ। ਕੀ ਹੈ ਫਿਊਚਰ ਇਹਨਾਂ ਕੋਲ? ਜੇ ਨੌਕਰੀ ਮਿਲਦੀ ਏ ਤਾਂ ਬੇਸਿਕ ਪੇ ਦਸ ਤਿੰਨ ਸੌ ਤੇ ਤਿੰਨ ਸਾਲ ਉਹਦਾ ਸ਼ੋਸ਼ਣ ਕੀਤਾ ਜਾਂਦਾ। ਇਹ ਸਰਕਾਰ ਨੇ ਇਹ ਵਾਅਦਾ ਕੀਤਾ ਸੀ ਆਉਣ ਤੋਂ ਪਹਿਲਾਂ ਕਿ ਅਸੀਂ ਜਦੋਂ ਮੁਲਾਜ਼ਮ ਭਰਤੀ ਕਰਾਂਗੇ ਆਪਦੀ ਸਰਕਾਰ ਵੇਲੇ, ਉਦੋਂ ਪੂਰੀ ਤਨਖਾਹ ਤੇ ਭਰਤੀ ਕਰਾਂਗੇ, ਤੇ ਪਰ ਹੁਣ ਉਹੀ ਪਾਲਿਸੀਆਂ ਤੇ ਆਪ ਨੇ। ਪੁਰਾਣੀ ਪੈਨਸ਼ਨ ਕਹਿੰਦੇ ਸੀ ਲਾਗੂ ਕਰਾਂਗੇ, ਕਿਹੜੀ ਪੁਰਾਣੀ ਪੈਨਸ਼ਨ ਲਾਗੂ ਕਰਤੀ? ਕਹਿੰਦੇ ਨਵੀਂ ਪੈਨਸ਼ਨ, ਉਹੀ ਨਵੀਂ ਪੈਨਸ਼ਨ ਹੀ ਮਿਲ ਰਹੀ ਹੈ। ਜਿੰਨੇ ਵੀ ਮੁਲਾਜ਼ਮ ਹੁਣ ਭਰਤੀ ਕਰ ਰਹੇ ਨੇ ਨਵੀਂ ਪੈਨਸ਼ਨ ਤੇ ਭਰਤੀ ਕਰ ਰਹੇ ਨੇ, ਕੋਈ ਪੁਰਾਣੀ ਪੈਨਸ਼ਨ ਤੇ ਭਰਤੀ ਨਹੀਂ ਹੋ ਰਿਹਾ। ਤਾਂ ਜਿਹੜੇ ਵਾਅਦੇ ਕੀਤੇ ਨੇ ਉਹ ਵਾਅਦਿਆਂ ਤੋਂ ਇਹ ਸਰਕਾਰ ਲਗਾਤਾਰ ਭੱਜਦੀ ਨਜ਼ਰ ਆ ਰਹੀ ਹੈ, ਜਿਹਦੇ ਕਰਕੇ ਤਕਰੀਬਨ ਸਾਰੇ ਪੰਜਾਬ ਦੇ ਵਿੱਚ ਵਿਰੋਧ ਦਰਜ ਹੋ ਰਿਹਾ ਹੈ ਸਰਕਾਰ ਦਾ, ਤੇ ਇਸੇ ਕਰਕੇ ਅਸੀਂ ਵੀ ਅੱਜ ਸੜਕਾਂ ਤੇ ਖੜੇ ਹਾਂ।
ਭਾਲ ਲੱਗਦਾ ਅੱਜ ਹੋ ਜੂਗੀ ਮੁੱਖ ਮੰਤਰੀ ਦੀ?
ਮੁੱਖ ਮੰਤਰੀ ਦੀ ਭਾਲ, ਅਸੀਂ ਤਾਂ ਜਨਤਾ ਦੇ ਵਿੱਚ ਆਏ ਹਾਂ, ਉਮੀਦ ਨਾਲ ਹੀ, ਉਮੀਦ ਤੇ ਦੁਨੀਆ ਕਾਇਮ ਹੈ। ਅਸੀਂ ਭਾਲ ਜਾਰੀ ਰੱਖਾਂਗੇ, ਜੇ ਅੱਜ ਨਹੀਂ ਹੁੰਦੀ ਤਾਂ ਕੱਲ, ਪਰਸੋਂ, ਦਸ ਦਿਨ, ਵੀਹ ਦਿਨ, ਕਦੀ ਨਾ ਕਦੀ ਤਾਂ ਮੁੱਖ ਮੰਤਰੀ ਨੂੰ ਅਸੀਂ ਲੱਭ ਹੀ ਲਾਂਗੇ। ਮੁੱਖ ਮੰਤਰੀ ਨੂੰ ਸਾਡੇ ਸਾਹਮਣੇ ਆ ਕੇ ਕਿਤੇ ਨਾ ਕਿਤੇ ਖੜਨਾ ਹੀ ਪਏਗਾ, ਕਿਉਂਕਿ ਜਿਹੜੀਆਂ ਲੋਕ ਸਭਾ ਦੀਆਂ ਇਲੈਕਸ਼ਨਾਂ ਨੇੜੇ ਨੇ, ਪੰਚਾਇਤੀ ਚੋਣਾਂ ਵੀ ਨੇੜੇ ਨੇ, ਤਾਂ ਇਹੀ ਚੋਣਾਂ ਹੀ ਇਹਨਾਂ ਦਾ ਇੱਕ ਸਿਰਫ ਵੀਕ ਪੁਆਇੰਟ ਏ, ਉਹ ਦੁੱਖ ਦੀ ਨਬਜ਼ ਏ ਜਿਹੜੀ ਇਹਨਾਂ ਤੋਂ ਡਰ, ਜਿਹਦੇ ਤੋਂ ਡਰਦੇ ਨੇ, ਤੇ ਉਸੇ ਤੋਂ ਡਰਦੇ ਆਪਣੇ ਆਪ ਹੀ ਸਾਡੇ ਸਾਹਮਣੇ ਇਹਨਾਂ ਦੀ ਭਾਲ ਸੰਭਵ ਹੋਏਗੀ, ਬਹੁਤ ਘੱਟ ਸਮੇਂ 'ਚ ਹੀ ਹੋ ਜਾਏਗੀ ਸੰਭਵ।
ਬਿਲਕੁਲ ਮੁੱਖ ਮੰਤਰੀ ਦੀ ਭਾਲ ਕੀਤੀ ਜਾ ਰਹੀ ਹੈ ਤੇ ਭਾਲ ਯਾਤਰਾ ਇਹ ਕੱਢੀ ਜਾ ਰਹੀ ਹੈਗੀ ਔਰ ਇਹ ਕੰਪਿਊਟਰ ਅਧਿਆਪਕਾਂ ਦੇ ਵੱਲੋਂ ਮੋਟਰਸਾਈਕਲਾਂ ਦੇ ਉੱਪਰ ਇਹ ਭਾਲ ਕੀਤੀ ਜਾ ਰਹੀ ਹੈ। ਮੁੱਖ ਮੰਤਰੀ ਦੇ ਪੋਸਟਰ ਲੱਗੇ ਹੋਏ ਨੇ। ਜਨਤਾ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਜਨਤਾ ਜਿਹੜੀ ਹੈ ਉਹ ਮੁੱਖ ਮੰਤਰੀ ਨੂੰ ਲੱਭ ਕੇ ਦੇਵੇ, ਕਿਉਂਕਿ ਅਸੀਂ ਤੇ ਮੀਟਿੰਗਾਂ ਦੇ ਵਿੱਚ ਕਾਫੀ ਲੱਭਣ ਦੀ ਕੋਸ਼ਿਸ਼ ਕੀਤੀ ਲੇਕਿਨ ਮੁੱਖ ਮੰਤਰੀ ਲੱਭੇ ਨਹੀਂ, ਜਿਸ ਤੋਂ ਬਾਅਦ ਜਨਤਾ ਦੀ ਕਚਹਿਰੀ ਦੇ ਵਿੱਚ ਆਉਣ ਦੀ ਲੋੜ ਪਈ ਹੈ। ਔਰ ਇਹ ਪੰਜਾਬ ਦੇ ਉਹ ਕੰਪਿਊਟਰ ਅਧਿਆਪਕ ਨੇ ਜਿਨ੍ਹਾਂ ਨੇ ਸਮਾਰਟ ਸਕੂਲ ਬਣਾਉਣੇ ਨੇ ਔਰ ਉਹ ਅੱਜ ਸੜਕਾਂ ਦੇ ਉੱਪਰ ਉਤਰ ਕੇ ਮੁੱਖ ਮੰਤਰੀ ਨੂੰ ਲੱਭਣ ਦੀ ਕੋਸ਼ਿਸ਼ ਕਰਦੇ ਹੋਏ ਨਜ਼ਰ ਵੀ ਆ ਰਹੇ ਨੇ। ਕੈਮਰਾ ਪਰਸਨ ਰਵੀ ਜੱਬਲ ਦੇ ਨਾਲ ਦੱਪੇ ਸਿੰਘ, PTC News, ਪਟਿਆਲਾ।